ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੇ ਚੈਨਲ ਨੂਰ ਬੁਟੀਕ ਤੇਰਾਂ ਤੇਰਾਂ ਤੋਂ। ਹਾਂਜੀ ਦੋਸਤੋ, ਕਾਫੀ ਦਿਨ ਹੋ ਗਏ ਆਪਾਂ ਕੋਈ ਵੀਡੀਓ ਨਹੀਂ ਪਾਈ, ਕੋਈ ਕੁਝ ਨਹੀਂ ਬਣਾ ਕੇ ਸੂਟਸ ਵਗੈਰਾ ਦਾ ਕੁਝ ਨਹੀਂ ਪਾਇਆ ਸੀ, ਕਿਉਂਕਿ ਆਪਾਂ ਨਾ ਆਪਣੀ ਦੁਕਾਨ ਦੀ ਥੋੜੀ ਜੀ ਸੈਟਿੰਗ ਕਰਾਉਂਦੇ ਪਏ ਸੀ ਔਰ ਇਸ ਕਰਕੇ ਕੁਝ ਕੰਮ ਦਾ ਵੀ ਜ਼ਿਆਦਾ ਸੀ, ਕੰਮ ਹੋਇਆ ਪਿਆ, ਆਪਣੀ ਆਫਰ ਕਰਕੇ ਕੁਝ ਜ਼ਿਆਦਾ ਕੰਮ ਆਇਆ ਪਿਆ ਸੀ ਤੇ ਇਸ ਕ ਇਸ ਲਈ ਆਪਾਂ ਨੂੰ ਨਾ ਟਾਈਮ ਨਹੀਂ ਮਿਲਿਆ ਕੁਝ। ਤੇ ਹੁਣ ਆਪਾਂ ਕੰਟੀਨਿਊ ਆਪਣੀ ਜਿਹੜੀ ਵੀਡੀਓਜ਼ ਵਗੈਰਾ ਨੇ ਸੂਟ ਦੀ ਕਟਿੰਗ ਦੀ, ਸਟਿਚਿੰਗ ਦੀ ਔਰ ਇੱਥੋਂ ਤੱਕ ਕਿ ਕਢਾਈ, ਪੇਂਟ, ਸਭ ਕੁਝ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਜੀ ਹੌਲੀ ਹੌਲੀ। ਤੇ ਤੁਸੀਂ ਪਲੀਜ਼ ਸਾਰੇ ਜਣੇ ਆਪਣੀ ਇਸ ਵੀ ਮੇਰੇ ਚੈਨਲ ਨੂੰ ਜੋ ਕਿ ਹੈ ਸਬਸਕ੍ਰਾਈਬ ਕਰਿਓ ਤੇ ਪਲੀਜ਼ ਕਮੈਂਟ ਔਰ ਲਾਈਕ ਜ਼ਰੂਰ ਕਰਿਆ ਕਰੋ ਜੀ। ਪਹਿਲਾਂ ਹੀ ਆਪਾਂ ਡਰਦੇ ਹੁੰਨੇ ਆ, ਫਸਟ ਟਾਈਮ ਆਪਾਂ ਲੱਗੇ ਆ ਜੀ ਇਹ ਕੰਮ ਕਰਨ, ਤਾਂ ਪਲੀਜ਼ ਰਿਕੁਐਸਟ ਹੈ ਜੀ, ਤੁਸੀਂ ਸਬਸਕ੍ਰਾਈਬ ਔਰ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟਾਂ ਰਾਹੀਂ ਪਤਾ ਲੱਗਦਾ ਕਿ ਆਪਣਾ ਕੰਮ ਕਿੱਦਾਂ ਦਾ ਹੋ ਰਿਹਾ, ਠੀਕ ਹੈ ਨਾ ਜੀ। ਤੇ ਆਹ ਦੇਖੋ, ਆਪਾਂ ਨੇ ਥੋੜੀ ਸੈਟਿੰਗ ਕੀਤੀ ਹੈ ਆਪਣੀ ਦੁਕਾਨ ਦੀ। ਜਿਵੇਂ ਕਿ ਮੇਰੀਆਂ ਭੈਣਾਂ ਪਹਿਲਾਂ ਸਿੱਖ ਕੇ ਗਈਆਂ ਹੋਈਆਂ ਨੇ ਮੇਰੇ ਤੋਂ, ਉਹਨਾਂ ਨੂੰ ਪਤਾ ਸੀ ਵੀ ਕਿੱਦਾਂ ਦੀ ਹੋਈ ਹੋਈ ਸੀ। ਤੇ ਇਹ ਹੈ ਜੀ ਆਪਣੀ ਕਢਾਈ ਵਾਲੀ ਮਸ਼ੀਨ, ਇਹ ਵੀ ਆਪਾਂ ਹੁਣ ਸਟਾਰਟ ਕਰਾਂਗੇ, ਕਢਾਈ ਦਾ ਕੰਮ ਵੀ ਤੁਹਾਨੂੰ ਦੱਸਿਆ ਜਾਏਗਾ। ਤੇ ਇੱਧਰ ਆ ਗਈ ਜੀ ਆਪਣੀ ਦੁਕਾਨ ਦਾ ਲੋਗੋ, ਠੀਕ ਆ ਜੀ। ਤੇ ਇਹ ਆਪਣੀ ਭੈਣ ਮੈਨੂੰ ਲੱਗਦਾ ਸਾਡੇ ਨਾਲ ਕਾਫੀ ਦਿਨਾਂ ਤੋਂ ਰੁੱਸੀ ਪਈ ਹੈ, ਕਿਉਂਕਿ ਆਪਾਂ ਇਹਦੀ ਸੈਟਿੰਗ ਨਹੀਂ ਕੀਤੀ, ਨਾ ਹੀ ਆਪਾਂ ਇਹਦੀ ਵਿਚਾਰੀ ਦੀ ਕੋਈ ਵੀਡੀਓ ਬਣਾਈ ਹੈ। ਹੁਣ ਆਪਾਂ ਜਲਦੀ ਹੀ ਇਹਨੂੰ ਵੀ ਕੋਈ ਸੋਹਣਾ ਜਿਹਾ ਸੂਟ ਬਣਾ ਕੇ ਪਾਉਂਦੇ ਆ, ਡਿਜ਼ਾਈਨਰ ਜਿਹਾ। ਤੇ ਇਹ ਦੇਖੋ ਜੀ, ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵੀਡੀਓ ਬਣਾਉਣ ਵਾਸਤੇ ਆਪਣੇ ਕੋਲ ਕੋਈ ਪਰਸਨ ਵੀ ਅਵੇਲੇਬਲ ਨਹੀਂ ਸੀ ਹੁੰਦਾ, ਕਿਉਂਕਿ ਬੇਟਾ ਸਕੂਲ ਚਲਾ ਜਾਂਦਾ ਸੀ, ਉਸ ਤੋਂ ਬਾਅਦ ਲੜਕੀਆਂ ਸਿੱਖਣ ਤੋਂ ਬਾਅਦ ਚਲੀਆਂ ਜਾਂਦੀਆਂ ਸੀ ਔਰ ਆਪਾਂ ਇਕੱਲੇ ਰਹਿ ਜਾਂਦੇ ਸੀ ਛੋਟੇ ਬੱਚੇ ਨਾਲ, ਜਿਸ ਕਰਕੇ ਵੀਡੀਓ ਬਣਾਈ ਨਹੀਂ ਸੀ ਜਾਂਦੀ। ਇਸ ਲਈ ਕਈ ਚੀਜ਼ਾਂ ਹੁੰਦੀਆਂ ਨੇ ਜੋ ਪਰਚੇਜ਼ ਕਰਨੀਆਂ ਪੈਂਦੀਆਂ ਨੇ। ਕਹਿੰਦੇ ਕੋਈ ਵੀ ਕੰਮ ਸ਼ੁਰੂ ਕਰਨਾ ਨਾ ਤਾਂ ਪਹਿਲਾਂ ਲਾਗਤ ਮੰਗਦਾ। ਇਸ ਲਈ ਇਹ ਹੈ ਜੀ ਆਪਣੀ ਰਿੰਗ ਲਾਈਟ, ਜੋ ਕਿ ਆਪਣੀ ਹੁਣ ਹਰ ਵੀਡੀਓ ਦੇ ਵਿੱਚ ਆਪਣੇ ਨਾਲ ਰਹੇਗੀ ਜੀ ਹਰ ਟਾਈਮ, ਠੀਕ ਆ। ਇਸ ਤਰ੍ਹਾਂ ਹੀ ਤੁਹਾਨੂੰ ਨਵੀਆਂ ਨਵੀਆਂ ਵੀਡੀਓ, ਹਰ ਤਰ੍ਹਾਂ ਦਾ ਡਿਜ਼ਾਈਨ ਮੈਂ ਸਿਖਾਵਾਂਗੀ। ਔਰ ਇਹ ਰਿਹਾ ਜੀ ਆਪਣਾ ਟਰਾਈ ਰੂਮ, ਜੋ ਕਿ ਹਾਲੇ ਆਪਣਾ ਥੋੜਾ ਜਿਹਾ ਕਰਟਨ ਵਗੈਰਾ ਰਹਿੰਦਾ। ਇਹ ਮਿਰਰ ਨੇ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਆਪਾਂ ਨਾ ਪਹਿਲਾਂ ਪਾਰਲਰ ਦਾ ਕੰਮ ਕਰਦੇ ਹੁੰਦੇ ਸੀ, ਪਰ ਹੁਣ ਆਪਾਂ ਇਹ ਕੰਮ ਸਕਿੱਪ ਕਰ ਚੁੱਕੇ ਹਾਂ, ਕਿਉਂਕਿ ਇਸ ਦੇ ਨਾਲ ਆਪਾਂ ਨੂੰ ਥੋੜੀ ਜਿਹੀ ਕੰਮ ਕਰਨ 'ਚ ਪ੍ਰੋਬਲਮ ਆ ਰਹੀ ਸੀ, ਕਿਉਂਕਿ ਸਿਲਾਈ ਦਾ ਕੰਮ ਜ਼ਿਆਦਾ ਹੋ ਜਾਂਦਾ ਸੀ ਔਰ ਪਾਰਲਰ ਦੇ ਕੰਮ ਨੂੰ ਬੇਬੀ ਛੋਟਾ ਹੋਣ ਕਰਕੇ ਆਪਾਂ ਨਾ ਟਾਈਮ ਨਹੀਂ ਸੀ ਦੇ ਪਾ ਰਹੇ। ਤੇ ਇਹ ਆਪਣਾ ਮਟੀਰੀਅਲ ਹੈ ਜੀ, ਕੁਛ ਕੁ ਮਟੀਰੀਅਲ ਹੁਣ ਆਪਾਂ ਰੱਖਿਆ, ਦੇਖ ਸਕਦੇ ਹੋ।
ਠੀਕ ਹੈ ਜੀ। ਇਹ ਆਪਣੀਆਂ ਮਸ਼ੀਨਸ ਨੇ ਜੀ ਕੰਮ ਕਰਨ ਵਾਲੀਆਂ। ਇਹ ਵਰਕ ਕੀਤਾ ਹੋਇਆ ਸੂਟ ਹੈ ਜੀ, ਜੋ ਆਪਣੀ ਭੈਣ ਇੱਕ ਆਈ ਸੀ ਆਪਣੇ ਕੋਲੋਂ ਸਿੱਖਣ ਵਾਸਤੇ, ਉਹਨੇ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਹਾਂਜੀ, ਤੇ ਇਹਨੇ ਆਪਣੇ ਸੂਟ ਆਏ ਹੋਏ ਸੀ, ਕਾਫੀ ਦਿਨਾਂ ਤੋਂ ਰੁਕੇ ਹੋਏ ਆ ਕਸਟਮਰ ਦੇ। ਵਿਚਾਰੇ ਫੋਨ ਕਰ ਰਹੇ ਆ ਕਿ ਦੀਦੀ ਸਾਡੇ ਸੂਟ ਬਣ ਗਏ ਆ ਜਾਂ ਨਹੀਂ ਬਣੇ, ਪਰ ਕੁਛ ਦਿੱਕਤ ਆਹੀ ਆ ਰਹੀ ਸੀ ਜੀ, ਕੁਛ ਘਰ ਦੇ ਕੰਮ ਕਾਰ ਕਰਕੇ, ਕੁਛ ਆਪਣੀ ਸ਼ੋਪ ਦੀ ਸੈਟਿੰਗ, ਔਰ ਬੱਚਾ ਛੋਟਾ ਹੋਣ ਕਰਕੇ ਆਪਾਂ ਨੂੰ ਥੋੜ੍ਹਾ ਟਾਈਮ ਘੱਟ ਮਿਲ ਰਿਹਾ ਸੀ ਜੀ। ਹੋਰ ਤੁਸੀਂ ਪਲੀਜ਼ ਕਮੈਂਟਾਂ ਦੇ ਵਿੱਚ ਦੱਸਿਓ ਕਿ ਮੇਰੀ ਇਹ ਛੋਟੀ ਜਿਹੀ ਮੇਰੇ ਛੋਟੇ ਜਿਹੇ ਬੁਟੀਕ ਦੀ ਸੈਟਿੰਗ ਤੁਹਾਨੂੰ ਕਿਵੇਂ ਲੱਗੀ। ਤੇ ਹੁਣ ਆਪਾਂ ਕੰਟੀਨਿਊ ਤੁਹਾਨੂੰ ਵੀਡੀਓਜ਼ ਪਾਇਆ ਕਰਾਂਗੇ, ਔਰ ਵਾਹਿਗੁਰੂ ਨੇ ਮਿਹਰ ਰੱਖੀ ਤਾਂ ਆਪਾਂ ਲਾਈਵ ਵੀ ਜਲਦੀ ਹੋਇਆ ਕਰ ਹੋਵਾਂਗੇ ਤੁਹਾਡੇ ਅੱਗੇ, ਕਿਉਂਕਿ ਫਸਟ ਟਾਈਮ ਜਦੋਂ ਵੀ ਆਪਾਂ ਕਿਸੇ ਸਕਰੀਨ ਅੱਗੇ ਜਾਂ ਕੈਮਰੇ ਅੱਗੇ ਲਾਈਵ ਹੋਣਾ ਨਾ ਜੀ, ਤਾਂ ਉਹਦੇ ਵਾਸਤੇ ਕਹਿੰਦੇ ਨੇ ਬੜਾ ਹੌਸਲਾ ਚਾਹੀਦਾ। ਮੈਨੂੰ ਤਾਂ ਇਹ ਚੀਜ਼ ਬਹੁਤ ਫੀਲ ਹੋ ਰਹੀ ਆ। ਹਾਂ, ਮੈਨੂੰ ਤਾਂ ਇਹ ਚੀਜ਼ ਬਹੁਤ ਫੀਲ ਹੋ ਰਹੀ ਹੈ ਕਿ ਆਪਾਂ ਫੇਸ ਬਾਈ ਫੇਸ ਕਿਵੇਂ ਕਿਸੇ ਦੇ ਸਾਹਮਣੇ ਹੈ ਨਾ ਪੇਸ਼ ਹੁੰਦੇ ਆ, ਉਸ ਚੀਜ਼ ਬਾਰੇ ਵੀ, ਉਸ ਚੀਜ਼ ਲਈ ਨਾ ਫਸਟ ਟਾਈਮ ਵੀਡੀਓ ਪਾਉਣ ਲੱਗੇ ਹਾਂ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਪਰ ਕੋਈ ਗੱਲ ਨਹੀਂ ਜੀ, ਆਪਣਾ ਬਾਬਾ ਨਾਨਕ ਆਪਣੇ ਨਾਲ ਆ। ਕੋਸ਼ਿਸ਼ ਤਾਂ ਕਰਨੀ ਪਏਗੀ, ਤਾਂ ਹੀ ਕੁਛ ਹੋਏਗਾ। ਇਹ ਆਪਣੀ ਇੱਕ ਭੈਣ ਨੂੰ ਬੜੀ ਗਰਮੀ ਲੱਗਦੀ ਹੁੰਦੀ ਸੀ ਜੀ, ਆਪਾਂ ਸਪੈਸ਼ਲੀ ਉਹਦੇ ਵਾਸਤੇ ਇੱਕ ਪੱਖੀ ਲਵਾ ਦਿੱਤੀ ਹੈ। ਠੀਕ ਹੈ ਜੀ, ਇਹ ਉਹਦੀ ਕੰਮ ਕਰਨ ਵਾਲੀ ਮਸ਼ੀਨ ਆ ਤੇ ਇਹ ਉਹਦੇ ਵਾਸਤੇ ਲੱਗੀ ਹੋਈ ਜੀ ਪੱਖੀ। ਹਾਂਜੀ, ਤਾਂ ਕਮੈਂਟ ਕਰਕੇ ਪਲੀਜ਼ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੀ ਦੁਕਾਨ ਦੀ ਸੈਟਿੰਗ ਕਿਵੇਂ ਲੱਗੀ ਆ। ਬਾਕੀ ਫਰੰਟ ਸਾਈਡ ਦੀ ਜੋ ਸੈਟਿੰਗ ਕੀਤੀ ਹੈ, ਉਹ ਆਪਾਂ ਆਲਰੇਡੀ ਵੀਡੀਓ ਸ਼ਾਰਟਸ ਦੇ ਵਿੱਚ ਪਾਈ ਚੁੱਕੇ ਹਾਂ। Thank you.